ਖਰਾਬ ਹੋ ਜਾਂਦਾ ਹੈ ਤੇ ਉਹਦੇ ਲਈ ਪੰਚਾਇਤ ਨੇ ਇਹ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਜਾਂ ਮੁੰਡੇ ਜਾਂ ਕੁੜੀਆਂ ਇਹ ਜਿਹਾ ਕੋਈ ਕਦਮ ਚੁੱਕਦੀਆਂ ਨੇ ਤਾਂ ਪੰਚਾਇਤ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਮਤਾ ਪਾਇਆ ਜਾਵੇਗਾ ਤੇ ਜਿਹੜਾ ਵਿਅਕਤੀ ਇਸ ਕੰਮ ਦੇ ਵਿੱਚ ਉਹਨਾਂ ਦਾ ਕੋਈ ਸਹਿਯੋਗ ਕਰੇਗਾ, ਉਹਦੇ ਖਿਲਾਫ ਵੀ ਪੰਚਾਇਤ ਪੂਰਾ ਸਖਤ ਐਕਸ਼ਨ ਲਏਗੀ ਸਰ ਜੀ।
ਠੀਕ ਹੈ, ਪੰਚਾਇਤਾਂ ਨੂੰ
ਕੀਤਾ ਗਿਆ। ਲੋਕਾਂ ਦਾ ਤੁਹਾਨੂੰ ਬਿਆਨ ਵੀ ਸੁਣਾ। ਤਾਂ ਖਬਰ ਤੁਹਾਡੇ ਨਾਲ ਫਾਜ਼ਿਲਕਾ ਦੇ ਪਿੰਡ ਚੂੜੀਵਾਲਾ ਧੰਨਾ ਤੋਂ ਸਾਂਝੀਆਂ ਕਰਾਂਗੇ, ਜਿੱਥੇ ਪੰਚਾਇਤ ਦੇ ਵੱਲੋਂ ਕਈ ਮਤੇ ਪਾਸ ਕੀਤੇ ਗਏ ਨੇ ਅਤੇ ਇਸ ਮਤਿਆਂ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਇਹ ਵੀ ਜਿਹੜਾ ਮਤਾ ਪਾਸ ਕੀਤਾ ਗਿਆ ਕਿ ਪਿੰਡ ਦੇ ਵਿੱਚ ਕੋਈ ਲਵ ਮੈਰਿਜ ਨਹੀਂ ਕਰਵਾਵੇਗਾ, ਯਾਨੀ ਕਿ ਪ੍ਰੇਮ ਵਿਆਹ ਜਿਹੜਾ ਨਹੀਂ ਕਰਵਾਏਗਾ, ਤੇ ਜੇਕਰ ਕਿਸੇ ਦੇ ਵੱਲੋਂ ਮੁੰਡਾ ਹੋਵੇ ਕੁੜੀ ਹੋਵੇ ਕਰਵਾਇਆ ਜਾਂਦਾ ਹੈ ਤਾਂ ਉਸ ਨੂੰ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਤਾਂ ਮਤੇ ਨੇ ਜਿਹੜੇ ਪੰਚਾਇਤ ਦੇ ਵੱਲੋਂ ਪਾਸ ਕੀਤੇ ਗਏ ਨੇ, ਜਿਸ ਵਿੱਚ ਲਵ ਮੈਰਿਜ ਨੂੰ ਲੈ ਕੇ ਮਤਾ ਪਾਸ ਕੀਤਾ ਗਿਆ। ਲੋਕਾਂ ਦਾ ਤੁਹਾਨੂੰ ਬਿਆਨ ਵੀ ਸੁਣਾਵਾਂਗੇ, ਪਿੰਡ ਵਾਸੀਆਂ ਦੇ ਵੱਲੋਂ ਇਸ ਮੁਤੱਲਕ ਕੀ ਕੁਝ ਆਖਿਆ ਗਿਆ, ਪਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਨਸ਼ਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਚਾਇਤ ਜਿਹੜੀ ਇਕੱਠੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਮਤੇ ਨੇ ਜਿਹੜੇ ਉੱਥੇ ਪਾਏ ਜਾਂਦੇ ਨੇ। ਤੁਹਾਨੂੰ ਦੱਸ ਦਈਏ ਜਿੱਥੇ ਨਸ਼ੇ ਨੂੰ ਲੈ ਕੇ ਸਖਤੀ ਵਰਤੀ ਗਈ ਹੈ ਪਿੰਡ ਵਾਸੀਆਂ ਦੇ ਵੱਲੋਂ ਕਿ ਜੇਕਰ ਕੋਈ ਵੀ ਨਸ਼ਾ ਕਰਦਾ ਪਾਇਆ ਗਿਆ ਜਾਂ ਫਿਰ ਨਸ਼ਾ ਇੱਧਰ ਉੱਧਰੋਂ ਲਿਆਉਂਦਾ ਵੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ, ਪਿੰਡ ਦੇ ਵਿੱਚੋਂ ਉਸ ਨੂੰ ਵੀ ਜਿਹੜਾ ਬਾਹਰ ਕੱਢ ਦਿੱਤਾ ਜਾਵੇਗਾ। ਪਰ ਸਭ ਤੋਂ ਵੱਡੀ ਗੱਲ ਕਿ ਜੇਕਰ ਪਿੰਡ ਦੇ ਵਿੱਚ ਕੋਈ ਭੱਜ ਕੇ ਵਿਆਹ ਕਰਵਾਉਂਦਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ, ਤੇ ਉੱਥੇ ਹੀ ਜੇਕਰ ਕੋਈ ਪਿੰਡ ਦੇ ਵਿੱਚ ਹੀ ਯਾਨੀ ਕਿ ਲਵ ਮੈਰਿਜ ਕਰਵਾਏਗਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ, ਫਿਰ ਚਾਹੇ ਮੁੰਡਾ ਹੋਵੇ ਕੁੜੀ ਹੋਵੇ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕਾਂ ਦੇ ਵੱਲੋਂ ਪਿੰਡ ਦੇ ਲੋਕਾਂ ਦੇ ਵੱਲੋਂ ਅਜਿਹੇ ਲੋਕਾਂ ਦੀ ਮਦਦ ਕੀਤੀ ਜਾਵੇਗੀ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਵੀ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ। ਤਾਂ ਫਾਜ਼ਿਲਕਾ ਦਾ ਇਹ ਪਿੰਡ ਹੈ ਜਿੱਥੇ ਕਿ ਕਈ ਮਤੇ ਪਾਸ ਕੀਤੇ ਗਏ ਨੇ ਪੰਚਾਇਤ ਦੇ ਵੱਲੋਂ, ਨਸ਼ਿਆਂ ਨੂੰ ਲੈ ਕੇ ਮਤੇ ਪਾਸ ਕੀਤੇ ਗਏ ਨੇ ਕਿ ਜੇਕਰ ਕੋਈ ਨਸ਼ਾ ਕਰਦਾ ਫੜਿਆ ਜਾਂਦਾ ਤਾਂ ਉਸ ਨੂੰ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ ਅਤੇ ਨਸ਼ੇ ਜਿਹੜੇ ਲੋਕ ਨੇ, ਨਸ਼ੇ ਦੇ ਆਦੀ ਨੇ, ਜੇਕਰ ਉਹਨਾਂ ਦੀ ਵੀ ਕਿਸੇ ਦੇ ਵੱਲੋਂ ਮਦਦ ਕੀਤੀ ਜਾਵੇਗੀ ਤਾਂ ਉਸ ਦੇ ਖਿਲਾਫ ਵੀ ਉਸੇ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਕੀਤੀ ਜਾਵੇਗੀ। ਪਰ ਲਵ ਮੈਰਿਜ ਨੂੰ ਲੈ ਕੇ ਵੀ ਮਤਾ ਪਾਸ ਕੀਤਾ ਗਿਆ। ਤੁਹਾਨੂੰ ਸਿੱਧਾ ਬਿਆਨ ਸੁਣਾ ਦਿੰਦੇ ਆ ਕਿ ਪੰਚਾਇਤ ਮੈਂਬਰਾਂ ਦੇ ਵੱਲੋਂ ਪਿੰਡ ਵਾਸੀ ਨੇ ਜਿਹੜੇ ਪਿੰਡ ਦੇ ਲੋਕ ਨੇ, ਜਦੋਂ ਇਹ ਮਤੇ ਨੇ ਜਿਹੜੇ ਉੱਥੇ ਪੇਸ਼ ਕੀਤੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਕੀ ਕੁਝ ਉਹ ਪਿੰਡ ਦੇ ਲੋਕਾਂ ਦੇ ਵੱਲੋਂ ਆਖਿਆ ਗਿਆ।
ਜੋ ਅੱਜ ਇੱਕ ਨਵੀਂ ਰੂਪਰੇਖਾ ਤਿਆਰ ਹੋ ਰਹੀ ਹੈ, ਉਹਦੇ ਲਈ ਤੁਸੀਂ ਆਵਾਜ਼ ਬੁਲੰਦ ਕੀਤੀ ਹੈ। ਸਰ, ਸਾਡੀ ਪੰਚਾਇਤ ਨੇ ਮਤੇ ਪਾਸ ਕੀਤੇ ਹੈ ਜੀ, ਉਹਦੇ ਵਿੱਚ ਸਭ ਤੋਂ ਪਹਿਲਾਂ ਮਤਾ ਜੀ ਨਸ਼ੇ ਦੇ ਖਿਲਾਫ।
ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਹੈ ਸਰ, ਇਸ ਵਾਰ ਦਾ ਜਿਹੜਾ ਚੁਣਾਵ ਸੀਗਾ, ਇਹ ਸਾਡੇ ਪੂਰੇ ਪਿੰਡ ਦਾ ਜਾਂ ਪੰਜਾਬ ਦਾ ਕਹਿ ਲਈਏ ਨੌਜਵਾਨਾਂ ਦੀ ਆਵਾਜ਼ ਸੀਗੀ ਕਿ ਨਸ਼ੇ ਨੂੰ ਬੰਦ ਕਰਨ ਲਈ ਆਪਾਂ ਕੀ ਉਪਰਾਲੇ ਕਰ ਸਕਦੇ ਹਾਂ। ਉਹਨਾਂ ਵਿੱਚੋਂ ਇਹ ਸਭ ਤੋਂ ਪਹਿਲਾ ਉਪਰਾਲਾ ਹੈ ਕਿ ਨਸ਼ੇ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾ ਸਕਦਾ ਹੈ। ਪਿੰਡ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਨੇ, ਜਿਹੜੇ ਨਸ਼ੇ ਨੂੰ ਵੇਚਦੇ ਨੇ ਤੇ ਕਿਸੇ ਦੀ ਸ਼ਹਿ ਤੇ ਉਹ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦੇ ਨੇ, ਉਸੇ ਲਈ ਮਤਾ ਪਾਇਆ ਗਿਆ ਕਿ ਜਿਹੜਾ ਵਿਅਕਤੀ ਨਸ਼ਾ ਵੇਚੇਗਾ ਖੁੱਲ੍ਹੇਆਮ, ਜੇ ਕਿਸੇ ਵੀ ਪ੍ਰਕਾਰ ਦੀ ਕੋਈ ਗਲਤ ਹਰਕਤ ਕਰਦਾ ਹੈ ਜਾਂ ਕੋਈ ਵਿਅਕਤੀ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਪੰਚਾਇਤੀ ਮਤਾ ਪਾ ਕੇ ਕੀਤੀ ਜਾਵੇਗੀ।
ਇੱਕ ਜਿਹੜੇ ਮਾਮਲੇ ਅਕਸਰ ਹੀ ਦੇਖੇ ਗਏ ਹੈ, ਮੁੰਡੇ ਕੁੜੀਆਂ ਵੱਲੋਂ ਜਿਹੜਾ ਪਿੰਡ ਦੇ ਵਿੱਚ ਜਾਂ ਘਰ ਦੇ ਗੁਆਂਢ 'ਚ ਆਮਨੇ ਸਾਹਮਣੇ ਜਿਹੜੇ ਵਿਆਹ ਕਰਾ ਲਏ ਜਾਂਦੇ, ਮਾਤਾ ਪਿਤਾ ਨੂੰ ਜਿਹੜਾ ਹੈਗਾ ਕਾਫੀ ਜਿਹੜੀ ਹੈਗੀ ਸ਼ਰਮਸਾਰ ਹੋਣਾ ਪੈਂਦਾ, ਸ਼ਰਮਿੰਦਗੀ ਹੁੰਦਾ, ਉਸ ਨੂੰ ਲੈ ਕੇ ਵੀ ਇੱਕ ਸਖਤ ਐਕਸ਼ਨ ਜਿਹੜਾ।
ਜੀ ਜੀ। ਸਰ, ਸਾਡੇ ਪੰਜਾਬ ਦਾ ਮਾਹੌਲ, ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਜੀ ਬਹੁਤ ਵਧੀਆ, ਰੱਬ ਰੂਪੀ ਕਹਿ ਸਕਦੇ ਹਾਂ ਕਿ ਸਾਰੇ ਪਿੰਡ ਦਾ ਭਾਈਚਾਰਾ ਇਕੱਠਾ ਰਹਿੰਦਾ ਜੀ ਤੇ ਪਿੰਡ ਹੀ ਸਾਡਾ ਪਰਿਵਾਰ ਹੁੰਦਾ ਹੈ। ਤੇ ਉੱਥੇ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਕਿ ਜਿਨ੍ਹਾਂ ਕਰਕੇ ਮਾਂ ਪਿਓ ਨੂੰ ਜੀ ਸਾਰੀ ਉਮਰ ਲਈ ਦਾਗੀ ਹੋਣਾ ਪੈਂਦਾ ਹੈ ਤੇ ਉਹਨਾਂ ਨੂੰ ਨੀਵਾਂ ਮਹਿਸੂਸ ਕਰਨਾ ਪੈਂਦਾ ਹੈ ਤੇ ਉਹ ਸਮਾਜ ਵਿੱਚ ਕਿਸੇ ਵੀ ਨਾਲ ਅੱਖਾਂ ਨਹੀਂ ਮਿਲਾ ਸਕਦੇ। ਇਹ ਕਿਉਂ ਹੁੰਦਾ ਹੈ ਸਰ? ਕਿਉਂਕਿ ਸਰ ਮਾਂ ਪਿਓ ਸਦਾ ਆਪਣੇ ਬੱਚਿਆਂ ਨੂੰ ਇਹੀ ਚਾਹੁੰਦੇ ਕਿ ਵੱਡੇ ਲਿਖੇ ਕੋਈ ਨੌਕਰੀ ਲੱਗੇ, ਕੋਈ ਵਧੀਆ ਇਨਸਾਨ ਬਣੇ। ਮਾਂ ਪਿਓ ਦੀ ਸਾਰੀ ਉਮਰ ਦੀ ਕਮਾਈ ਉਹਨਾਂ ਦੇ ਉੱਤੇ ਲੱਗ ਜਾਂਦੀ ਹੈ ਤੇ ਆਖਿਰ 'ਚ ਜਦੋਂ 20 ਸਾਲ ਦੇ, 18 ਸਾਲ ਦੇ, 24 ਸਾਲ ਦੇ ਜਦੋਂ ਮੁੰਡੇ ਕੁੜੀਆਂ ਹੋ ਜਾਂਦੇ ਨੇ ਤੇ ਮਾਂ ਪਿਓ ਦੀ ਸਾਰੀ ਕਮਾਈ ਨੂੰ ਪਿੱਛੇ ਛੱਡ ਕੇ ਉਹਨਾਂ ਤੇ ਦਾਗ ਲਾ ਕੇ ਉਹ ਇੱਕ ਅਜਿਹਾ ਕਦਮ ਚੁੱਕ ਲੈਂਦੇ ਜਿਨ੍ਹਾਂ ਕਰਕੇ ਪਿੰਡ ਦਾ ਮਾਹੌਲ, ਸਾਡੇ ਪਿੰਡ ਦਾ ਸੰਸਕ੍ਰਿਤੀ, ਭਾਈਚਾਰਾ ਖਰਾਬ ਹੋ ਜਾਂਦਾ ਹੈ। ਤੇ ਉਹਦੇ ਲਈ ਪੰਚਾਇਤ ਨੇ ਇਹ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਜਾਂ ਮੁੰਡੇ ਜਾਂ ਕੁੜੀਆਂ ਇਹ ਜਿਹਾ ਕੋਈ ਕਦਮ ਚੁੱਕਦੀਆਂ ਨੇ ਤਾਂ ਪੰਚਾਇਤ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਮਤਾ ਪਾਇਆ ਜਾਵੇਗਾ ਤੇ ਜਿਹੜਾ ਵਿਅਕਤੀ ਇਸ ਕੰਮ ਦੇ ਵਿੱਚ ਉਹਨਾਂ ਦਾ ਕੋਈ ਸਹਿਯੋਗ ਕਰੇਗਾ ਉਹਦੇ ਖਿਲਾਫ ਵੀ ਪੰਚਾਇਤ ਪੂਰਾ ਸਖਤ ਐਕਸ਼ਨ ਲਏਗੀ ਸਰ। ਜੀ।
ਇਹ ਠੀਕ ਹੈ, ਪੰਚਾਇਤਾਂ ਨੂੰ ਕਰਨਾ ਚਾਹੀਦਾ, ਨੌਜਵਾਨਾਂ ਨੂੰ ਅੱਗੇ ਆਉਣਾ।
ਜੀ, ਕਰਨਾ ਚਾਹੀਦਾ, ਮੈਂ ਕਰਨਾ ਚਾਹੀਦਾ ਹੈ, ਕਿਉਂਕਿ ਪਿੰਡ ਦਾ ਜੋ ਭਾਈਚਾਰਾ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚ ਜਾਤਾਂ ਪਾਤਾਂ ਦਾ ਵੀ ਮੁੱਦਾ ਉਠਾ ਲੈਂਦੇ ਨੇ ਤੇ ਪਿੰਡ ਦਾ ਜਿਹੜਾ ਸ਼ਾਂਤੀਮਈ ਮਾਹੌਲ ਹੁੰਦਾ ਹੈ, ਇਹ ਕੁਝ ਅਜਿਹੇ ਕਦਮ ਜਾਂ ਸ਼ਰਾਰਤੀ ਅਨਸਰ ਆਪਾਂ ਕਹਿ ਸਕਦੇ ਹਾਂ ਜਿਹੜੇ ਮਾਹੌਲ ਨੂੰ ਵਿਗਾੜਨ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਇਹ ਕਰਨਾ ਚਾਹੀਦਾ ਹੈ।
ਇਹ ਫੈਸਲੇ ਨਸ਼ੇ ਦੇ ਖਿਲਾਫ ਹੈ ਜੀ। ਸਭ ਤੋਂ ਪਹਿਲਾਂ ਤਾਂ ਨਸ਼ੇ ਦੇ ਖਿਲਾਫ ਜੋ ਫੈਸਲੇ ਲਏ ਗਏ ਹੈ ਜੀ। ਹਾਂਜੀ।
ਕੀ ਹੈ ਕੀ ਉਹਦੇ 'ਚ?
ਉਹਦੇ 'ਚ ਇਹ ਹੈ ਜੀ, ਜਿਹੜੇ ਪਿੰਡ 'ਚ ਨਸ਼ਾ ਵੇਚ ਰਹੇ ਹੈ, ਚਾਹੇ ਕੋਈ ਮੈਡੀਕਲ ਸਟੋਰ ਹੈ ਜੀ ਜਾਂ ਵੈਸੇ ਕੋਈ ਨਸ਼ਾ ਵੇਚ ਰਿਹਾ है, उनके खिलाफ है, मतलब हमारी जो पंचायत है वो काम कर रही है।
अच्छा, तो क्या उसमें क्या लिखा क्या गया है?
हाँ जी। उसमें लिखा गया है जी, अगर कोई नशा पकड़ा जाता है जी और उसकी कोई मदद भी करता है तो पंचायत हमारी उसके भी खिलाफ है जी।
अच्छा, तो क्या और क्या है मतलब?
हाँ जी। हमने 4-5 मते पाए हैं जी। एक जो लड़के स्कूल के बाहर खड़े रहते हैं जी, स्कूल टाइम में सुबह खड़े रहते हैं या दोपहर को जब छुट्टी होती है उस टाइम खड़े रहते हैं जी, उनके भी हम एक्शन ले रहे हैं जी हमारी पंचायत। हाँ जी।
तो और क्या है शादी को लेके जो?
शादी को लेके है जी, जो गांव में शादी कर रहे हैं जी लड़के लड़की, तो बहुत ही बुरी बात है जी, क्योंकि वो वैसे तो भाई बहन बने रहते हैं, और जैसे भी मोबाइल के तरफ से वो सिस्टम बना हुआ है जी आजकल, तो उससे वो गलत हरकत कर रहे हैं जी। फिर वो शादी कर लेते हैं भाग के, तो हमारे जो बुजुर्ग हैं उनको शर्मसार होना पड़ रहा है जी गांव में। हाँ जी।
तो क्या करेंगे, एक्शन किस तरह?
एक्शन ये जी, हम जो ऐसा काम करता है तो उनको हम गांव से बाहर निकालेंगे जी।
अच्छा,
हाँ जी सर।
और जो उनकी मदद करेगा फिर?
उनकी मदद करेगा उनको भी हम बाइकाट करेंगे जी पूरे गांव में हमारे। हाँ जी, उन पे भी एक्शन लेंगे जी हम।
क्या लगा, अच्छा है फैसला जो?
नहीं, बहुत बढ़िया फैसले ले रहे हैं जी हमारी जो पंचायत है, बाकी तो गांव वालों को पता है जी कैसे है वो फैसले।
बाकी पंचायतों को भी लेना चाहिए आपका?
हाँ जी, बहुत बढ़िया जी, लेना चाहिए। सभी गाँव जो हमारे साथ में लगते हैं उनको हम कहते हैं जी बहुत बढ़िया फैसला है, वो भी ले जी हमारे साथ मिलके।
समाज को सुधारना चाहिए।
हाँ जी, हाँ जी, समाज को सुधारना चाहिए जी, ऐसी जो कर रहे हैं उसके बहुत। हाँ जी।
ਪੁੱਛੋ ਜੀ।
ਕੀ ਨਾਮ ਕੀ ਹੈ ਜੀ, ਕਿ ਕਿਹੜਾ ਪਿੰਡ ਹੈ?
ਮੇਰਾ ਨਾਮ ਵਿਦਿਆ ਦੇਵੀ ਹੈ ਜੀ।
ਹਾਂਜੀ, ਪਿੰਡ।
ਪਿੰਡ ਚੂੜੀਵਾਲਾ ਧੰਨਾ ਹੈ, ਵਾਰਡ ਨੰਬਰ 11 ਹੈ ਜੀ।
ਅੱਛਾ ਜੀ, ਅੱਛਾ, ਕੀ ਫੈਸਲੇ ਲਏ ਗਏ ਹੈ ਨਾ ਪੰਚਾਇਤ ਨੇ ਕੁਛ ਜਿਹੜੇ, ਕੀ ਕੁਛ ਹੈ ਉਹਦੇ ਵਿੱਚ ਕੀ?
ਹਾਂਜੀ। ਨਸ਼ਾ ਵਿਰੋਧੀ ਹੈ ਜੀ।
ਅੱਛਾ, ਕੀ ਹੈ ਜੀ?
ਵੀ ਨਸ਼ੀਲੀ ਗੋਲੀਆਂ ਵੇਚਦਾ ਹੈ ਜਿਹੜਾ ਮੈਡੀਕਲ ਸਟੋਰ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਜਿਹੜੇ ਵੀ ਨਸ਼ੀਲੀ ਗੋਲੀਆਂ ਵੇਚਦੇ ਆ ਉਹਨਾਂ ਤੇ, ਜਿਵੇਂ ਛੋਟੇ ਬੱਚਿਆਂ ਨੂੰ ਨਸ਼ਾ ਦਿੰਦੇ ਆ, ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਏਗੀ ਜੀ।
ਅੱਛਾ।
ਇਸ ਤੇ ਇੱਕ ਕਮੇਟੀ ਵੀ ਬਣੀ ਹੋਈ ਹੈ ਸਾਡੇ ਪਿੰਡ 'ਚ ਜੀ।
ਤੇ ਫਿਰ ਕੀ ਜਿਹੜੇ ਕੋਈ ਮਦਦ ਕਰਨ ਜਾਂਦੇ ਆ, ਪਿੱਛੇ ਜਾਂਦੇ ਆ, ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿਆ ਜਾਊਗਾ ਕੋਈ, ਕਿਸ ਤਰ੍ਹਾਂ?
ਹਾਂਜੀ। ਹਾਂਜੀ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਤੇ ਹੋਰ ਕੀ ਹੈ ਕਿ ਮੁੰਡੇ ਕੁੜੀਆਂ ਦੇ ਵਿਆਹ ਨੂੰ ਲੈ ਕੇ ਜਿਹੜਾ ਸਮਾਜ ਦੇ ਵਿੱਚ ਜਿਹੜੀ ਇੱਕ ਕੁਰੀਤੀ ਜਿਹੜੀ ਫੈਲ ਰਹੀ ਹੈ?
इससे समाज पे बुरा असर पड़ता है जी। जो भी बच्चे बच्चियां पिंड से शादी करवाते हैं जहाँ, इससे अपना समाज से बहुत गलत प्रभाव पड़ता है जी।
ਗਲਤ, ਹਾਂ, ਹਾਂ।
ਤਾਂ ਕਰਕੇ ਇਹ ਕਦਮ ਉਠਾਇਆ ਗਿਆ ਜੀ।
ਅੱਛਾ, ਕੀ ਕਰੋਗੇ ਫਿਰ ਉਹਦੇ 'ਚ ਜੇ ਕੋਈ ਇਸ ਤਰ੍ਹਾਂ ਦਾ ਕਰਦਾ ਹੈ ਤਾਂ?
ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਉਹਨਾਂ ਨੂੰ ਪਿੰਡ 'ਚ ਬਾਹਰ ਕੱਢਿਆ ਜਾਏਗਾ। ਜੇ ਕੋਈ ਪੰਚਾਇਤ ਤੋਂ
ਤੇ ਜੇ ਕੋਈ ਮਦਦ ਕਰਦਾ ਹੈ?
ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਜੀ।
ਤਾਂ ਖਬਰ ਤੁਹਾਡੇ ਨਾਲ ਫਾਜ਼ਿਲਕਾ ਦੇ ਪਿੰਡ ਚੂੜੀਵਾਲਾ ਧੰਨਾ ਤੋਂ ਸਾਂਝੀਆਂ ਕਰਾਂਗੇ, ਜਿੱਥੇ ਪੰਚਾਇਤ ਦੇ ਵੱਲੋਂ ਕਈ ਮਤੇ ਪਾਸ ਕੀਤੇ ਗਏ ਨੇ ਅਤੇ ਇਸ ਮਤਿਆਂ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਇਹ ਵੀ ਜਿਹੜਾ ਮਤਾ ਪਾਸ ਕੀਤਾ ਗਿਆ ਕਿ ਪਿੰਡ ਦੇ ਵਿੱਚ ਕੋਈ ਲਵ ਮੈਰਿਜ ਨਹੀਂ ਕਰਵਾਵੇਗਾ, ਯਾਨੀ ਕਿ ਪ੍ਰੇਮ ਵਿਆਹ ਜਿਹੜਾ ਨਹੀਂ ਕਰਵਾਏਗਾ, ਤੇ ਜੇਕਰ ਕਿਸੇ ਦੇ ਵੱਲੋਂ ਮੁੰਡਾ ਹੋਵੇ ਕੁੜੀ ਹੋਵੇ ਕਰਵਾਇਆ ਜਾਂਦਾ ਹੈ ਤਾਂ ਉਸ ਨੂੰ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਤਾਂ ਮਤੇ ਨੇ ਜਿਹੜੇ ਪੰਚਾਇਤ ਦੇ ਵੱਲੋਂ ਪਾਸ ਕੀਤੇ ਗਏ ਨੇ, ਜਿਸ ਦੇ ਵਿੱਚ ਲਵ ਮੈਰਿਜ ਨੂੰ ਲੈ ਕੇ ਮਤਾ ਪਾਸ ਕੀਤਾ ਗਿਆ। ਲੋਕਾਂ ਦਾ ਤੁਹਾਨੂੰ ਬਿਆਨ ਵੀ ਸੁਣਾਵਾਂਗੇ। ਪਿੰਡ ਵਾਸੀਆਂ ਦੇ ਵੱਲੋਂ ਇਸ ਮੁਤੱਲਕ ਕੀ ਕੁਝ ਆਖਿਆ ਗਿਆ, ਪਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਨਸ਼ਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਚਾਇਤ ਜਿਹੜੀ ਇਕੱਠੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਮਤੇ ਨੇ ਜਿਹੜੇ ਉੱਥੇ ਪਾਏ ਜਾਂਦੇ ਨੇ। ਤੁਹਾਨੂੰ ਦੱਸ ਦਈਏ, ਜਿੱਥੇ ਨਸ਼ੇ ਨੂੰ ਲੈ ਕੇ ਸਖਤੀ ਵਰਤੀ ਗਈ ਹੈ ਪਿੰਡ ਵਾਸੀਆਂ ਦੇ ਵੱਲੋਂ ਕਿ ਜੇਕਰ ਕੋਈ ਵੀ ਨਸ਼ਾ ਕਰਦਾ ਪਾਇਆ ਗਿਆ ਜਾਂ ਫਿਰ ਨਸ਼ਾ ਇੱਧਰ ਉੱਧਰੋਂ ਲਿਆਉਂਦਾ ਵੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ, ਪਿੰਡ ਦੇ ਵਿੱਚੋਂ ਉਸ ਨੂੰ ਵੀ ਜਿਹੜਾ ਬਾਹਰ ਕੱਢ ਦਿੱਤਾ ਜਾਵੇਗਾ। ਪਰ ਸਭ ਤੋਂ ਵੱਡੀ ਗੱਲ ਕਿ ਜੇਕਰ ਪਿੰਡ ਦੇ ਵਿੱਚ ਕੋਈ ਭੱਜ ਕੇ ਵਿਆਹ ਕਰਵਾਉਂਦਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ ਤੇ ਉੱਥੇ ਹੀ ਜੇਕਰ ਕੋਈ ਪਿੰਡ ਦੇ ਵਿੱਚ ਹੀ ਯਾਨੀ ਕਿ ਲਵ ਮੈਰਿਜ ਕਰਵਾਏਗਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ, ਫਿਰ ਚਾਹੇ ਮੁੰਡਾ ਹੋਵੇ ਕੁੜੀ ਹੋਵੇ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕਾਂ ਦੇ ਵੱਲੋਂ, ਪਿੰਡ ਦੇ ਲੋਕਾਂ ਦੇ ਵੱਲੋਂ ਅਜਿਹੇ ਲੋਕਾਂ ਦੀ ਮਦਦ ਕੀਤੀ ਜਾਵੇਗੀ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਵੀ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ। ਤਾਂ ਫਾਜ਼ਿਲਕਾ ਦਾ ਇਹ ਪਿੰਡ ਹੈ ਜਿੱਥੇ ਕਿ ਕਈ ਮਤੇ ਪਾਸ ਕੀਤੇ ਗਏ ਨੇ ਪੰਚਾਇਤ ਦੇ ਵੱਲੋਂ, ਨਸ਼ਿਆਂ ਨੂੰ ਲੈ ਕੇ ਮਤੇ ਪਾਸ ਕੀਤੇ ਗਏ ਨੇ ਕਿ ਜੇਕਰ ਕੋਈ ਨਸ਼ਾ ਕਰਦਾ ਫੜਿਆ ਜਾਂਦਾ ਤਾਂ ਉਸ ਨੂੰ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ ਅਤੇ ਨਸ਼ੇ ਜਿਹੜੇ ਲੋਕ ਨੇ, ਨਸ਼ੇ ਦੇ ਆਦੀ ਨੇ, ਜੇਕਰ ਉਹਨਾਂ ਦੀ ਵੀ ਕਿਸੇ ਦੇ ਵੱਲੋਂ ਮਦਦ ਕੀਤੀ ਜਾਵੇਗੀ ਤਾਂ ਉਸ ਦੇ ਖਿਲਾਫ ਵੀ ਉਸੇ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਕੀਤੀ ਜਾਵੇਗੀ। ਪਰ ਲਵ ਮੈਰਿਜ ਨੂੰ ਲੈ ਕੇ ਵੀ ਮਤਾ ਪਾਸ ਕੀਤਾ ਗਿਆ। ਤੁਹਾਨੂੰ ਸਿੱਧਾ ਬਿਆਨ ਸੁਣਾ ਦਿੰਦੇ ਆ ਕਿ ਪੰਚਾਇਤ ਮੈਂਬਰਾਂ ਦੇ ਵੱਲੋਂ, ਪਿੰਡ ਵਾਸੀ ਨੇ ਜਿਹੜੇ, ਪਿੰਡ ਦੇ ਲੋਕ ਨੇ, ਜਦੋਂ ਇਹ ਮਤੇ ਨੇ ਜਿਹੜੇ ਉੱਥੇ ਪੇਸ਼ ਕੀਤੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਕੀ ਕੁਝ ਉਹ ਪਿੰਡ ਦੇ ਲੋਕਾਂ ਦੇ ਵੱਲੋਂ ਆਖਿਆ ਗਿਆ।
ਜੋ ਅੱਜ ਇੱਕ ਨਵੀਂ ਰੂਪਰੇਖਾ ਤਿਆਰ ਹੋ ਰਹੀ ਹੈ, ਉਹਦੇ ਲਈ ਤੁਸੀਂ ਆਵਾਜ਼ ਬੁਲੰਦ ਕੀਤੀ ਹੈ। ਸਰ, ਸਾਡੀ ਪੰਚਾਇਤ ਨੇ ਮਤੇ ਪਾਸ ਕੀਤੇ ਹੈ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਮਤਾ ਜੀ ਨਸ਼ੇ ਦੇ ਖਿਲਾਫ, ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਹੈ। ਸਰ, ਇਸ ਵਾਰ ਦਾ ਜਿਹੜਾ ਚੁਣਾਵ ਸੀਗਾ, ਇਹ ਸਾਡੇ ਪੂਰੇ ਪਿੰਡ ਦਾ ਜਾਂ ਪੰਜਾਬ ਦਾ ਕਹਿ ਲਈਏ ਨੌਜਵਾਨਾਂ ਦੀ ਆਵਾਜ਼ ਸੀਗੀ ਕਿ ਨਸ਼ੇ ਨੂੰ ਬੰਦ ਕਰਨ ਲਈ ਆਪਾਂ ਕੀ ਉਪਰਾਲੇ ਕਰ ਸਕਦੇ ਹਾਂ। ਉਹਨਾਂ ਵਿੱਚੋਂ ਇਹ ਸਭ ਤੋਂ ਪਹਿਲਾ ਉਪਰਾਲਾ ਹੈ ਕਿ ਨਸ਼ੇ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾ ਸਕਦਾ ਹੈ। ਪਿੰਡ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਨੇ, ਜਿਹੜੇ ਨਸ਼ੇ ਨੂੰ ਵੇਚਦੇ ਨੇ ਤੇ ਕਿਸੇ ਦੀ ਸ਼ਹਿ ਤੇ ਉਹ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦੇ ਨੇ, ਉਸੇ ਲਈ ਮਤਾ ਪਾਇਆ ਗਿਆ ਕਿ ਜਿਹੜਾ ਵਿਅਕਤੀ ਨਸ਼ਾ ਵੇਚੇਗਾ ਖੁੱਲ੍ਹੇਆਮ, ਜੇ ਕਿਸੇ ਵੀ ਪ੍ਰਕਾਰ ਦੀ ਕੋਈ ਗਲਤ ਹਰਕਤ ਕਰਦਾ ਹੈ ਜਾਂ ਕੋਈ ਵਿਅਕਤੀ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਪੰਚਾਇਤੀ ਮਤਾ ਪਾ ਕੇ ਕੀਤੀ ਜਾਵੇਗੀ।
ਇਹ ਕਿਹੜੇ ਮਾਮਲੇ ਅਕਸਰ ਹੀ ਦੇਖੇ ਗਏ ਹੈ ਮੁੰਡੇ ਕੁੜੀਆਂ ਵੱਲੋਂ ਜਿਹੜਾ ਪਿੰਡ ਦੇ ਵਿੱਚ ਜਾਂ ਘਰ ਦੇ ਗੁਆਂਢ 'ਚ ਆਮਨੇ ਸਾਹਮਣੇ ਜਿਹੜੇ ਵਿਆਹ ਕਰਾ ਲਏ ਜਾਂਦੇ, ਮਾਤਾ ਪਿਤਾ ਨੂੰ ਜਿਹੜਾ ਹੈਗਾ ਕਾਫੀ ਜਿਹੜੀ ਹੈਗੀ ਸ਼ਰਮਸਾਰ ਹੋਣਾ ਪੈਂਦਾ, ਸ਼ਰਮਿੰਦਗੀ ਹੁੰਦਾ, ਉਸ ਨੂੰ ਲੈ ਕੇ ਵੀ ਇੱਕ ਸਖਤ ਐਕਸ਼ਨ ਜਿਹੜਾ।
ਜੀ, ਜੀ ਸਰ, ਸਾਡੇ ਪੰਜਾਬ ਦਾ ਮਾਹੌਲ, ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਜੀ ਬਹੁਤ ਵਧੀਆ ਰੱਬ ਰੂਪੀ ਕਹਿ ਸਕਦੇ ਹਾਂ ਕਿ ਸਾਰੇ ਪਿੰਡ ਦਾ ਭਾਈਚਾਰਾ ਇਕੱਠਾ ਰਹਿੰਦਾ ਜੀ ਤੇ ਪਿੰਡ ਹੀ ਸਾਡਾ ਪਰਿਵਾਰ ਹੁੰਦਾ ਹੈ। ਤੇ ਉੱਥੇ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਕਿ ਜਿਨ੍ਹਾਂ ਕਰਕੇ ਮਾਂ ਪਿਓ ਨੂੰ ਜੀ ਸਾਰੀ ਉਮਰ ਲਈ ਦਾਗੀ ਹੋਣਾ ਪੈਂਦਾ ਹੈ ਤੇ ਉਹਨਾਂ ਨੂੰ ਨੀਵਾਂ ਮਹਿਸੂਸ ਕਰਨਾ ਪੈਂਦਾ ਹੈ ਤੇ ਉਹ ਸਮਾਜ ਵਿੱਚ ਕਿਸੇ ਵੀ ਨਾਲ ਅੱਖਾਂ ਨਹੀਂ ਮਿਲਾ ਸਕਦੇ। ਇਹ ਕਿਉਂ ਹੁੰਦਾ ਹੈ ਸਰ? ਕਿਉਂਕਿ ਸਰ ਮਾਂ ਪਿਓ ਸਦਾ ਆਪਣੇ ਬੱਚਿਆਂ ਨੂੰ ਇਹੀ ਚਾਹੁੰਦੇ ਕਿ ਵੱਡੇ ਲਿਖੇ ਕੋਈ ਨੌਕਰੀ ਲੱਗੇ, ਕੋਈ ਵਧੀਆ ਇਨਸਾਨ ਬਣੇ। ਮਾਂ ਪਿਓ ਦੀ ਸਾਰੀ ਉਮਰ ਦੀ ਕਮਾਈ ਉਹਨਾਂ ਦੇ ਉੱਤੇ ਲੱਗ ਜਾਂਦੀ ਹੈ ਤੇ ਆਖਿਰ 'ਚ ਜਦੋਂ 20 ਸਾਲ ਦੇ, 18 ਸਾਲ ਦੇ, 24 ਸਾਲ ਦੇ ਜਦੋਂ ਮੁੰਡੇ ਕੁੜੀਆਂ ਹੋ ਜਾਂਦੇ ਨੇ ਤੇ ਮਾਂ ਪਿਓ ਦੀ ਸਾਰੀ ਕਮਾਈ ਨੂੰ ਪਿੱਛੇ ਛੱਡ ਕੇ ਉਹਨਾਂ ਤੇ ਦਾਗ ਲਾ ਕੇ ਉਹ ਇੱਕ ਅਜਿਹਾ ਕਦਮ ਚੁੱਕ ਲੈਂਦੇ ਜਿਨ੍ਹਾਂ ਕਰਕੇ ਪਿੰਡ ਦਾ ਮਾਹੌਲ, ਸਾਡੇ ਪਿੰਡ ਦਾ ਸੰਸਕ੍ਰਿਤੀ ਭਾਈਚਾਰਾ ਖਰਾਬ ਹੋ ਜਾਂਦਾ ਹੈ ਤੇ ਉਹਦੇ ਲਈ ਪੰਚਾਇਤ ਨੇ ਇਹ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਜਾਂ ਮੁੰਡੇ ਜਾਂ ਕੁੜੀਆਂ ਇਹ ਜਿਹਾ ਕੋਈ ਕਦਮ ਚੁੱਕਦੀਆਂ ਨੇ ਤਾਂ ਪੰਚਾਇਤ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਮਤਾ ਪਾਇਆ ਜਾਵੇਗਾ ਤੇ ਜਿਹੜਾ ਵਿਅਕਤੀ ਇਸ ਕੰਮ ਦੇ ਵਿੱਚ ਉਹਨਾਂ ਦਾ ਕੋਈ ਸਹਿਯੋਗ ਕਰੇਗਾ, ਉਹਦੇ ਖਿਲਾਫ ਵੀ ਪੰਚਾਇਤ ਪੂਰਾ ਸਖਤ ਐਕਸ਼ਨ ਲਏਗੀ ਸਰ ਜੀ।
ਇਹ ਠੀਕ ਹੈ, ਪੰਚਾਇਤਾਂ ਨੂੰ ਕਰਨਾ ਚਾਹੀਦਾ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ, ਕਰਨਾ ਚਾਹੀਦਾ ਹੈ, ਕਰਨਾ ਚਾਹੀਦਾ ਹੈ, ਕਿਉਂਕਿ ਪਿੰਡ ਦਾ ਜੋ ਭਾਈਚਾਰਾ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚ ਜਾਤਾਂ ਪਾਤਾਂ ਦਾ ਵੀ ਮੁੱਦਾ ਉਠਾ ਲੈਂਦੇ ਨੇ ਤੇ ਪਿੰਡ ਦਾ ਜਿਹੜਾ ਸ਼ਾਂਤੀਮਈ ਮਾਹੌਲ ਹੁੰਦਾ ਹੈ, ਇਹ ਕੁਝ ਅਜਿਹੇ ਕਦਮ ਜਾਂ ਸ਼ਰਾਰਤੀ ਅਨਸਰ ਆਪਾਂ ਕਹਿ ਸਕਦੇ ਹਾਂ ਜਿਹੜੇ ਮਾਹੌਲ ਨੂੰ ਵਿਗਾੜਨ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਇਹ ਕਰਨਾ ਚਾਹੀਦਾ ਹੈ।
ਇਹ ਫੈਸਲੇ ਨਸ਼ੇ ਦੇ ਖਿਲਾਫ ਹੈ ਜੀ। ਸਭ ਤੋਂ ਪਹਿਲਾਂ ਤਾਂ ਨਸ਼ੇ ਦੇ ਖਿਲਾਫ ਜੋ ਫੈਸਲੇ ਲਏ ਗਏ ਹੈ ਜੀ। ਹਾਂਜੀ।
ਕੀ ਹੈ ਕੀ ਉਹਦੇ 'ਚ?
ਉਹਦੇ 'ਚ ਇਹ ਹੈ ਜੀ, ਜਿਹੜੇ ਪਿੰਡ 'ਚ ਨਸ਼ਾ ਵੇਚ ਰਹੇ ਹੈ, ਚਾਹੇ ਕੋਈ ਮੈਡੀਕਲ ਸਟੋਰ ਹੈ ਜੀ ਜਾਂ ਵੈਸੇ ਕੋਈ ਨਸ਼ਾ ਵੇਚ ਰਿਹਾ है, उनके खिलाफ है, मतलब हमारी जो पंचायत है वो काम कर रही है।
अच्छा, तो क्या उसमें क्या लिखा क्या गया है?
हाँ जी। उसमें लिखा गया है जी, अगर कोई नशा पकड़ा जाता है जी और उसकी कोई मदद भी करता है तो पंचायत हमारी उसके भी खिलाफ है जी।
अच्छा, तो क्या और क्या है मतलब?
हाँ जी। हमने 4-5 मते पाए हैं जी। एक जो लड़के स्कूल के बाहर खड़े रहते हैं जी, स्कूल टाइम में सुबह खड़े रहते हैं या दोपहर को जब छुट्टी होती है उस टाइम खड़े रहते हैं जी, उनके भी हम एक्शन ले रहे हैं जी हमारी पंचायत। हाँ जी।
तो और क्या है शादी को लेके जो?
शादी को लेके है जी, जो गांव में शादी कर रहे हैं जी लड़के लड़की, तो बहुत ही बुरी बात है जी, क्योंकि वो वैसे तो भाई बहन बने रहते हैं और जैसे भी मोबाइल के तरफ से वो सिस्टम बना हुआ है जी आजकल, तो उससे वो गलत हरकत कर रहे हैं जी। फिर वो शादी कर लेते हैं भाग के, तो हमारे जो बुजुर्ग है उनको शर्मसार होना पड़ रहा है जी गांव में। हाँ जी।
तो क्या करेंगे, एक्शन किस तरह?
एक्शन ये जी, हम जो ऐसा काम करता है तो उनको हम गांव से बाहर निकालेंगे जी।
अच्छा,
हाँ जी सर।
और जो उनकी मदद करेगा फिर?
उनकी मदद करेगा उनको भी हम बाइकाट करेंगे जी पूरे गांव में हमारे। हाँ जी, उन पे भी एक्शन लेंगे जी हम।
क्या लगा, अच्छा है फैसला जो
नहीं, बहुत बढ़िया फैसले ले रहे हैं जी हमारी जो पंचायत है, बाकी तो गांव वालों को पता है जी कैसे है वो फैसले।
बाकी पंचायतों को भी लेना चाहिए आपका
हाँ जी, बहुत बढ़िया जी, लेना चाहिए सभी गांव जो हमारे साथ में लगते हैं उनको हम कहते हैं जी बहुत बढ़िया फैसला है, वो भी ले जी हमारे साथ मिलके।
समाज को सुधारना चाहिए।
हाँ जी, हाँ जी, समाज को सुधारना चाहिए जी, ऐसी जो कर रहे हैं उसको बहुत। हाँ जी।
ਪੁੱਛੋ ਜੀ।
ਕੀ ਨਾਮ ਕੀ ਹੈ ਜੀ, ਕਿ ਕਿਹੜਾ ਪਿੰਡ ਹੈ?
ਮੇਰਾ ਨਾਮ ਵਿਦਿਆ ਦੇਵੀ ਹੈ ਜੀ।
ਹਾਂਜੀ,
ਪਿੰਡ ਚੂੜੀਵਾਲਾ ਧੰਨਾ ਹੈ, ਵਾਰਡ ਨੰਬਰ 11 ਹੈ ਜੀ।
ਅੱਛਾ ਜੀ, ਅੱਛਾ, ਕੀ ਫੈਸਲੇ ਲਏ ਗਏ ਹੈ ਨਾ ਪੰਚਾਇਤ ਨੇ ਕੁਝ ਜਿਹੜੇ, ਕੀ ਕੁਛ ਹੈ ਉਹਦੇ ਵਿੱਚ ਕੀ?
ਹਾਂਜੀ। ਨਸ਼ਾ ਵਿਰੋਧੀ ਹੈ ਜੀ।
ਅੱਛਾ, ਕੀ ਹੈ ਜੀ?
ਵੀ ਨਸ਼ੀਲੀ ਗੋਲੀਆਂ ਵੇਚਦਾ ਹੈ, ਜਿਹੜਾ ਮੈਡੀਕਲ ਸਟੋਰ ਹੈ ਉਹਨਾਂ 'ਤੇ ਕਾਰਵਾਈ ਕੀਤੀ ਜਾਏਗੀ, ਜਿਹੜੇ ਵੀ ਨਸ਼ੀਲੀ ਗੋਲੀਆਂ ਵੇਚਦੇ ਆ ਉਹਨਾਂ 'ਤੇ। ਜਿਵੇਂ ਛੋਟੇ ਬੱਚਿਆਂ ਨੂੰ ਨਸ਼ਾ ਦਿੰਦੇ ਆ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਏਗੀ ਜੀ।
ਅੱਛਾ,
ਇਸ 'ਤੇ ਇੱਕ ਕਮੇਟੀ ਵੀ ਬਣੀ ਹੋਈ ਹੈ ਸਾਡੇ ਪਿੰਡ 'ਚ ਜੀ।
ਤੇ ਫਿਰ ਕੀ ਜਿਹੜੇ ਕੋਈ ਮਦਦ ਕਰਨ ਜਾਂਦੇ ਆ, ਪਿੱਛੇ ਜਾਂਦੇ ਆ, ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿਆ ਜਾਊਗਾ ਕੋਈ ਕਿਸ ਤਰ੍ਹਾਂ?
ਹਾਂਜੀ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਅੱਛਾ, ਤੇ ਹੋਰ ਕੀ ਹੈ ਕਿ ਮੁੰਡੇ ਕੁੜੀਆਂ ਦੇ ਵਿਆਹ ਨੂੰ ਲੈ ਕੇ ਜਿਹੜਾ ਸਮਾਜ ਦੇ ਵਿੱਚ ਜਿਹੜੀ ਇੱਕ ਕੁਰੀਤੀ ਜਿਹੜੀ ਫੈਲ ਰਹੀ ਹੈ?
इससे समाज पे बुरा असर पड़ता है जी। जो भी बच्चे बच्चियां पिंड से शादी करवाते हैं जहाँ, इससे अपना समाज से बहुत गलत प्रभाव पड़ता है जी।
ਗਲਤ, ਹਾਂ, ਹਾਂ।
ਤਾਂ ਕਰਕੇ ਇਹ ਕਦਮ ਉਠਾਇਆ ਗਿਆ ਜੀ।
ਅੱਛਾ, ਕੀ ਕਰੋਗੇ ਫਿਰ ਉਹਦੇ 'ਚ ਜੇ ਕੋਈ ਇਸ ਤਰ੍ਹਾਂ ਦਾ ਕਰਦਾ ਹੈ ਤਾਂ?
ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਉਹਨਾਂ ਨੂੰ ਪਿੰਡ 'ਚ ਬਾਹਰ ਕੱਢਿਆ ਜਾਏਗਾ। ਜੇ ਕੋਈ ਪੰਚਾਇਤ ਤੋਂ
ਤੇ ਜੇ ਕੋਈ ਮਦਦ ਕਰਦਾ ਹੈ?
ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਜੀ।
ਤਾਂ ਖਬਰ ਤੁਹਾਡੇ ਨਾਲ ਫਾਜ਼ਿਲਕਾ ਦੇ ਪਿੰਡ ਚੂੜੀਵਾਲਾ ਧੰਨਾ ਤੋਂ ਸਾਂਝੀਆਂ ਕਰਾਂਗੇ, ਜਿੱਥੇ ਪੰਚਾਇਤ ਦੇ ਵੱਲੋਂ ਕਈ ਮਤੇ ਪਾਸ ਕੀਤੇ ਗਏ ਨੇ ਅਤੇ ਇਸ ਮਤਿਆਂ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਇਹ ਵੀ ਜਿਹੜਾ ਮਤਾ ਪਾਸ ਕੀਤਾ ਗਿਆ ਕਿ ਪਿੰਡ ਦੇ ਵਿੱਚ ਕੋਈ ਲਵ ਮੈਰਿਜ ਨਹੀਂ ਕਰਵਾਵੇਗਾ, ਯਾਨੀ ਕਿ ਪ੍ਰੇਮ ਵਿਆਹ ਜਿਹੜਾ ਨਹੀਂ ਕਰਵਾਏਗਾ, ਤੇ ਜੇਕਰ ਕਿਸੇ ਦੇ ਵੱਲੋਂ ਮੁੰਡਾ ਹੋਵੇ ਕੁੜੀ ਹੋਵੇ ਕਰਵਾਇਆ ਜਾਂਦਾ ਹੈ ਤਾਂ ਉਸ ਨੂੰ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਤਾਂ ਮਤੇ ਨੇ ਜਿਹੜੇ ਪੰਚਾਇਤ ਦੇ ਵੱਲੋਂ ਪਾਸ ਕੀਤੇ ਗਏ ਨੇ, ਜਿਸ ਦੇ ਵਿੱਚ ਲਵ ਮੈਰਿਜ ਨੂੰ ਲੈ ਕੇ ਮਤਾ ਪਾਸ ਕੀਤਾ ਗਿਆ। ਲੋਕਾਂ ਦਾ ਤੁਹਾਨੂੰ ਬਿਆਨ ਵੀ ਸੁਣਾਵਾਂਗੇ, ਪਿੰਡ ਵਾਸੀਆਂ ਦੇ ਵੱਲੋਂ ਇਸ ਮੁਤਲਕ ਕੀ ਕੁਝ ਆਖਿਆ ਗਿਆ, ਪਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਨਸ਼ਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਚਾਇਤ ਜਿਹੜੀ ਇਕੱਠੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਮਤੇ ਨੇ ਜਿਹੜੇ ਉੱਥੇ ਪਾਏ ਜਾਂਦੇ ਨੇ। ਤੁਹਾਨੂੰ ਦੱਸ ਦਈਏ ਜਿੱਥੇ ਨਸ਼ੇ ਨੂੰ ਲੈ ਕੇ ਸਖਤੀ ਵਰਤੀ ਗਈ ਹੈ ਪਿੰਡ ਵਾਸੀਆਂ ਦੇ ਵੱਲੋਂ ਕਿ ਜੇਕਰ ਕੋਈ ਵੀ ਨਸ਼ਾ ਕਰਦਾ ਪਾਇਆ ਗਿਆ ਜਾਂ ਫਿਰ ਨਸ਼ਾ ਇੱਧਰ ਉੱਧਰੋਂ ਲਿਆਉਂਦਾ ਵੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ, ਪਿੰਡ ਦੇ ਵਿੱਚੋਂ ਉਸ ਨੂੰ ਵੀ ਜਿਹੜਾ ਬਾਹਰ ਕੱਢ ਦਿੱਤਾ ਜਾਵੇਗਾ। ਪਰ ਸਭ ਤੋਂ ਵੱਡੀ ਗੱਲ ਕਿ ਜੇਕਰ ਪਿੰਡ ਦੇ ਵਿੱਚ ਕੋਈ ਭੱਜ ਕੇ ਵਿਆਹ ਕਰਵਾਉਂਦਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ, ਤੇ ਉੱਥੇ ਹੀ ਜੇਕਰ ਕੋਈ ਪਿੰਡ ਦੇ ਵਿੱਚ ਹੀ ਯਾਨੀ ਕਿ ਲਵ ਮੈਰਿਜ ਕਰਵਾਏਗਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ, ਫਿਰ ਚਾਹੇ ਮੁੰਡਾ ਹੋਵੇ ਕੁੜੀ ਹੋਵੇ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕਾਂ ਦੇ ਵੱਲੋਂ ਪਿੰਡ ਦੇ ਲੋਕਾਂ ਦੇ ਵੱਲੋਂ ਅਜਿਹੇ ਲੋਕਾਂ ਦੀ ਮਦਦ ਕੀਤੀ ਜਾਵੇਗੀ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਵੀ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ। ਤਾਂ ਫਾਜ਼ਿਲਕਾ ਦਾ ਇਹ ਪਿੰਡ ਹੈ ਜਿੱਥੇ ਕਿ ਕਈ ਮਤੇ ਪਾਸ ਕੀਤੇ ਗਏ ਨੇ ਪੰਚਾਇਤ ਦੇ ਵੱਲੋਂ, ਨਸ਼ਿਆਂ ਨੂੰ ਲੈ ਕੇ ਮਤੇ ਪਾਸ ਕੀਤੇ ਗਏ ਨੇ ਕਿ ਜੇਕਰ ਕੋਈ ਨਸ਼ਾ ਕਰਦਾ ਫੜਿਆ ਜਾਂਦਾ ਤਾਂ ਉਸ ਨੂੰ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ ਅਤੇ ਨਸ਼ੇ ਜਿਹੜੇ ਲੋਕ ਨੇ, ਨਸ਼ੇ ਦੇ ਆਦੀ ਨੇ, ਜੇਕਰ ਉਹਨਾਂ ਦੀ ਵੀ ਕਿਸੇ ਦੇ ਵੱਲੋਂ ਮਦਦ ਕੀਤੀ ਜਾਵੇਗੀ ਤਾਂ ਉਸ ਦੇ ਖਿਲਾਫ ਵੀ ਉਸੇ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਕੀਤੀ ਜਾਵੇਗੀ। ਪਰ ਲਵ ਮੈਰਿਜ ਨੂੰ ਲੈ ਕੇ ਵੀ ਮਤਾ ਪਾਸ ਕੀਤਾ ਗਿਆ। ਤੁਹਾਨੂੰ ਸਿੱਧਾ ਬਿਆਨ ਸੁਣਾ ਦਿੰਦੇ ਆ ਕਿ ਪੰਚਾਇਤ ਮੈਂਬਰਾਂ ਦੇ ਵੱਲੋਂ ਪਿੰਡ ਵਾਸੀ ਨੇ ਜਿਹੜੇ ਪਿੰਡ ਦੇ ਲੋਕ ਨੇ, ਜਦੋਂ ਇਹ ਮਤੇ ਨੇ ਜਿਹੜੇ ਉੱਥੇ ਪੇਸ਼ ਕੀਤੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਕੀ ਕੁਝ ਉਹ ਪਿੰਡ ਦੇ ਲੋਕਾਂ ਦੇ ਵੱਲੋਂ ਆਖਿਆ ਗਿਆ।
ਜੋ ਅੱਜ ਇੱਕ ਨਵੀਂ ਰੂਪਰੇਖਾ ਤਿਆਰ ਹੋ ਰਹੀ ਹੈ, ਉਹਦੇ ਲਈ ਤੁਸੀਂ ਆਵਾਜ਼ ਬੁਲੰਦ ਕੀਤੀ ਹੈ। ਸਰ, ਸਾਡੀ ਪੰਚਾਇਤ ਨੇ ਮਤੇ ਪਾਸ ਕੀਤੇ ਹੈ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਮਤਾ ਜੀ ਨਸ਼ੇ ਦੇ ਖਿਲਾਫ।
ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਹੈ ਸਰ, ਇਸ ਵਾਰ ਦਾ ਜਿਹੜਾ ਚੁਣਾਵ ਸੀਗਾ, ਇਹ ਸਾਡੇ ਪੂਰੇ ਪਿੰਡ ਦਾ ਜਾਂ ਪੰਜਾਬ ਦਾ ਕਹਿ ਲਈਏ ਨੌਜਵਾਨਾਂ ਦੀ ਆਵਾਜ਼ ਸੀਗੀ ਕਿ ਨਸ਼ੇ ਨੂੰ ਬੰਦ ਕਰਨ ਲਈ ਆਪਾਂ ਕੀ ਉਪਰਾਲੇ ਕਰ ਸਕਦੇ ਹਾਂ। ਉਹਨਾਂ ਵਿੱਚੋਂ ਇਹ ਸਭ ਤੋਂ ਪਹਿਲਾ ਉਪਰਾਲਾ ਹੈ ਕਿ ਨਸ਼ੇ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾ ਸਕਦਾ ਹੈ। ਪਿੰਡ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਨੇ, ਜਿਹੜੇ ਨਸ਼ੇ ਨੂੰ ਵੇਚਦੇ ਨੇ ਤੇ ਕਿਸੇ ਦੀ ਸ਼ਹਿ ਤੇ ਉਹ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦੇ ਨੇ, ਉਸੇ ਲਈ ਮਤਾ ਪਾਇਆ ਗਿਆ ਕਿ ਜਿਹੜਾ ਵਿਅਕਤੀ ਨਸ਼ਾ ਵੇਚੇਗਾ ਖੁੱਲ੍ਹੇਆਮ, ਜੇ ਕਿਸੇ ਵੀ ਪ੍ਰਕਾਰ ਦੀ ਕੋਈ ਗਲਤ ਹਰਕਤ ਕਰਦਾ ਹੈ ਜਾਂ ਕੋਈ ਵਿਅਕਤੀ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਪੰਚਾਇਤੀ ਮਤਾ ਪਾ ਕੇ ਕੀਤੀ ਜਾਵੇਗੀ।
ਇਹ ਕਿਹੜੇ ਮਾਮਲੇ ਅਕਸਰ ਹੀ ਦੇਖੇ ਗਏ ਹੈ ਮੁੰਡੇ ਕੁੜੀਆਂ ਵੱਲੋਂ ਜਿਹੜਾ ਪਿੰਡ ਦੇ ਵਿੱਚ ਜਾਂ ਘਰ ਦੇ ਗੁਆਂਢ 'ਚ ਆਮਨੇ ਸਾਹਮਣੇ ਜਿਹੜੇ ਵਿਆਹ ਕਰਾ ਲਏ ਜਾਂਦੇ, ਮਾਤਾ ਪਿਤਾ ਨੂੰ ਜਿਹੜਾ ਹੈਗਾ ਕਾਫੀ ਜਿਹੜੀ ਹੈਗੀ ਸ਼ਰਮਸਾਰ ਹੋਣਾ ਪੈਂਦਾ, ਸ਼ਰਮਿੰਦਗੀ ਹੁੰਦਾ, ਉਸ ਨੂੰ ਲੈ ਕੇ ਵੀ ਇੱਕ ਸਖਤ ਐਕਸ਼ਨ ਜਿਹੜਾ।
ਜੀ ਜੀ। ਸਰ, ਸਾਡੇ ਪੰਜਾਬ ਦਾ ਮਾਹੌਲ, ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਜੀ ਬਹੁਤ ਵਧੀਆ ਰੱਬ ਰੂਪੀ ਕਹਿ ਸਕਦੇ ਹਾਂ ਕਿ ਸਾਰੇ ਪਿੰਡ ਦਾ ਭਾਈਚਾਰਾ ਇਕੱਠਾ ਰਹਿੰਦਾ ਜੀ ਤੇ ਪਿੰਡ ਹੀ ਸਾਡਾ ਪਰਿਵਾਰ ਹੁੰਦਾ ਹੈ। ਤੇ ਉੱਥੇ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਕਿ ਜਿਨ੍ਹਾਂ ਕਰਕੇ ਮਾਂ ਪਿਓ ਨੂੰ ਜੀ ਸਾਰੀ ਉਮਰ ਲਈ ਦਾਗੀ ਹੋਣਾ ਪੈਂਦਾ ਹੈ ਤੇ ਉਹਨਾਂ ਨੂੰ ਨੀਵਾਂ ਮਹਿਸੂਸ ਕਰਨਾ ਪੈਂਦਾ ਹੈ ਤੇ ਉਹ ਸਮਾਜ ਵਿੱਚ ਕਿਸੇ ਵੀ ਨਾਲ ਅੱਖਾਂ ਨਹੀਂ ਮਿਲਾ ਸਕਦੇ। ਇਹ ਕਿਉਂ ਹੁੰਦਾ ਹੈ ਸਰ? ਕਿਉਂਕਿ ਸਰ ਮਾਂ ਪਿਓ ਸਦਾ ਆਪਣੇ ਬੱਚਿਆਂ ਨੂੰ ਇਹੀ ਚਾਹੁੰਦੇ ਕਿ ਵੱਡੇ ਲਿਖੇ ਕੋਈ ਨੌਕਰੀ ਲੱਗੇ, ਕੋਈ ਵਧੀਆ ਇਨਸਾਨ ਬਣੇ। ਮਾਂ ਪਿਓ ਦੀ ਸਾਰੀ ਉਮਰ ਦੀ ਕਮਾਈ ਉਹਨਾਂ ਦੇ ਉੱਤੇ ਲੱਗ ਜਾਂਦੀ ਹੈ ਤੇ ਆਖਿਰ 'ਚ ਜਦੋਂ 20 ਸਾਲ ਦੇ, 18 ਸਾਲ ਦੇ, 24 ਸਾਲ ਦੇ ਜਦੋਂ ਮੁੰਡੇ ਕੁੜੀਆਂ ਹੋ ਜਾਂਦੇ ਨੇ ਤੇ ਮਾਂ ਪਿਓ ਦੀ ਸਾਰੀ ਕਮਾਈ ਨੂੰ ਪਿੱਛੇ ਛੱਡ ਕੇ ਉਹਨਾਂ ਤੇ ਦਾਗ ਲਾ ਕੇ ਉਹ ਇੱਕ ਅਜਿਹਾ ਕਦਮ ਚੁੱਕ ਲੈਂਦੇ ਜਿਨ੍ਹਾਂ ਕਰਕੇ ਪਿੰਡ ਦਾ ਮਾਹੌਲ, ਸਾਡੇ ਪਿੰਡ ਦਾ ਸੰਸਕ੍ਰਿਤੀ, ਭਾਈਚਾਰਾ ਖਰਾਬ ਹੋ ਜਾਂਦਾ ਹੈ। ਤੇ ਉਹਦੇ ਲਈ ਪੰਚਾਇਤ ਨੇ ਇਹ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਜਾਂ ਮੁੰਡੇ ਜਾਂ ਕੁੜੀਆਂ ਇਹ ਜਿਹਾ ਕੋਈ ਕਦਮ ਚੁੱਕਦੀਆਂ ਨੇ ਤਾਂ ਪੰਚਾਇਤ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਮਤਾ ਪਾਇਆ ਜਾਵੇਗਾ ਤੇ ਜਿਹੜਾ ਵਿਅਕਤੀ ਇਸ ਕੰਮ ਦੇ ਵਿੱਚ ਉਹਨਾਂ ਦਾ ਕੋਈ ਸਹਿਯੋਗ ਕਰੇਗਾ ਉਹਦੇ ਖਿਲਾਫ ਵੀ ਪੰਚਾਇਤ ਪੂਰਾ ਸਖਤ ਐਕਸ਼ਨ ਲਏਗੀ ਸਰ। ਜੀ।
ਇਹ ਠੀਕ ਹੈ, ਪੰਚਾਇਤਾਂ ਨੂੰ ਕਰਨਾ ਚਾਹੀਦਾ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ, ਕਰਨਾ ਚਾਹੀਦਾ, ਮੈਂ ਕਰਨਾ ਚਾਹੀਦਾ, ਕਿਉਂਕਿ ਪਿੰਡ ਦਾ ਜੋ ਭਾਈਚਾਰਾ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚ ਜਾਤਾਂ ਪਾਤਾਂ ਦਾ ਵੀ ਮੁੱਦਾ ਉਠਾ ਲੈਂਦੇ ਨੇ ਤੇ ਪਿੰਡ ਦਾ ਜਿਹੜਾ ਸ਼ਾਂਤੀਮਈ ਮਾਹੌਲ ਹੁੰਦਾ ਹੈ, ਇਹ ਕੁਝ ਅਜਿਹੇ ਕਦਮ ਜਾਂ ਸ਼ਰਾਰਤੀ ਅਨਸਰ ਆਪਾਂ ਕਹਿ ਸਕਦੇ ਹਾਂ ਜਿਹੜੇ ਮਾਹੌਲ ਨੂੰ ਵਿਗਾੜਨ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਇਹ ਕਰਨਾ ਚਾਹੀਦਾ ਹੈ।
ਇਹ ਫੈਸਲੇ ਨਸ਼ੇ ਦੇ ਖਿਲਾਫ ਹੈ ਜੀ। ਸਭ ਤੋਂ ਪਹਿਲਾਂ ਤਾਂ ਨਸ਼ੇ ਦੇ ਖਿਲਾਫ ਜੋ ਫੈਸਲੇ ਲਏ ਗਏ ਹੈ ਜੀ। ਹਾਂਜੀ।
ਕੀ ਹੈ ਕੀ ਉਹਦੇ ਚ?
ਉਹਦੇ 'ਚ ਇਹ ਹੈ ਜੀ, ਜਿਹੜੇ ਪਿੰਡ 'ਚ ਨਸ਼ਾ ਵੇਚ ਰਹੇ ਹੈ, ਚਾਹੇ ਕੋਈ ਮੈਡੀਕਲ ਸਟੋਰ ਹੈ ਜੀ ਜਾਂ ਵੈਸੇ ਕੋਈ ਨਸ਼ਾ ਵੇਚ ਰਿਹਾ है, उनके खिलाफ है, मतलब हमारी जो पंचायत है वो काम कर रही है।
अच्छा, तो क्या उसमें क्या लिखा क्या गया है?
हाँ जी। उसमें लिखा गया है जी, अगर कोई नशा पकड़ा जाता है जी और उसकी कोई मदद भी करता है तो पंचायत हमारी उसके भी खिलाफ है जी।
अच्छा, तो क्या और क्या है मतलब?
हाँ जी। हमने 4-5 मते पाए हैं जी। एक जो लड़के स्कूल के बाहर खड़े रहते हैं जी, स्कूल टाइम में सुबह खड़े रहते हैं या दोपहर को जब छुट्टी होती है उस टाइम खड़े रहते हैं जी, उनके भी हम एक्शन ले रहे हैं जी हमारी पंचायत। हाँ जी।
तो और क्या है शादी को लेके जो
शादी को लेके है जी, जो गांव में शादी कर रहे हैं जी लड़के लड़की, तो बहुत ही बुरी बात है जी, क्योंकि वो वैसे तो भाई बहन बने रहते हैं, और जैसे भी मोबाइल के तरफ से वो सिस्टम बना हुआ है जी आजकल, तो उससे वो गलत हरकत कर रहे हैं जी। फिर वो शादी कर लेते हैं भाग के, तो हमारे जो बुजुर्ग है उनको शर्मसार होना पड़ रहा है जी गांव में। हाँ जी।
तो क्या करेंगे, एक्शन किस तरह?
एक्शन ये जी, हम जो ऐसा काम करता है तो उनको हम गांव से बाहर निकालेंगे जी।
अच्छा,
हाँ जी सर।
और जो उनकी मदद करेगा फिर?
उनकी मदद करेगा उनको भी हम बाइकाट करेंगे जी पूरे गांव में हमारे। हाँ जी, उन पे भी एक्शन लेंगे जी हम।
क्या लगा, अच्छा है फैसला जो
नहीं, बहुत बढ़िया फैसले ले रहे हैं जी हमारी जो पंचायत है, बाकी तो गांव वालों को पता है जी कैसे है वो फैसले।
बाकी पंचायतों को भी लेना चाहिए
हाँ जी, बहुत बढ़िया जी, लेना चाहिए। सभी गांव जो हमारे साथ में लगते हैं उनको हम कहते हैं जी बहुत बढ़िया फैसला है, वो भी ले जी हमारे साथ मिलके।
समाज को सुधारना चाहिए।
हाँ जी, हाँ जी, समाज को सुधारना चाहिए जी, ऐसी जो कर रहे हैं उसके बहुत। हाँ जी।
ਪੁੱਛੋ।
ਕੀ ਨਾਮ ਕੀ ਹੈ ਜੀ, ਕਿ ਕਿਹੜਾ ਪਿੰਡ ਹੈ?
ਮੇਰਾ ਨਾਮ ਵਿਦਿਆ ਦੇਵੀ ਹੈ ਜੀ।
ਹਾਂਜੀ,
ਪਿੰਡ ਚੂੜੀਵਾਲਾ ਧੰਨਾ ਹੈ, ਵਾਰਡ ਨੰਬਰ 11 ਹੈ ਜੀ।
ਅੱਛਾ ਜੀ, ਅੱਛਾ, ਕੀ ਫੈਸਲੇ ਲਏ ਗਏ ਹੈ ਹਨਾ ਪੰਚਾਇਤ ਨੇ ਕੁਛ ਜਿਹੜੇ, ਕੀ ਕੁਛ ਹੈ ਉਹਦੇ ਵਿੱਚ ਕੀ?
ਹਾਂਜੀ। ਨਸ਼ਾ ਵਿਰੋਧੀ ਹੈ ਜੀ।
ਅੱਛਾ, ਕੀ ਹੈ ਜੀ?
ਵੀ ਨਸ਼ੀਲੀ ਗੋਲੀਆਂ ਵੇਚਦਾ ਹੈ, ਜਿਹੜਾ ਮੈਡੀਕਲ ਸਟੋਰ ਹੈ ਉਹਨਾਂ 'ਤੇ ਕਾਰਵਾਈ ਕੀਤੀ ਜਾਏਗੀ, ਜਿਹੜੇ ਵੀ ਨਸ਼ੀਲੀ ਗੋਲੀਆਂ ਵੇਚਦੇ ਆ ਉਹਨਾਂ 'ਤੇ। ਜਿਵੇਂ ਛੋਟੇ ਬੱਚਿਆਂ ਨੂੰ ਨਸ਼ਾ ਦਿੰਦੇ ਆ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਏਗੀ ਜੀ।
ਅੱਛਾ,
ਇਸ 'ਤੇ ਇੱਕ ਕਮੇਟੀ ਵੀ ਬਣੀ ਹੋਈ ਹੈ ਸਾਡੇ ਪਿੰਡ 'ਚ ਜੀ।
ਤੇ ਫਿਰ ਕੀ ਜਿਹੜੇ ਕੋਈ ਮਦਦ ਕਰਨ ਜਾਂਦੇ ਆ, ਪਿੱਛੇ ਜਾਂਦੇ ਆ, ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿਆ ਜਾਊਗਾ ਕੋਈ, ਕਿਸ ਤਰ੍ਹਾਂ?
ਹਾਂਜੀ। ਹਾਂਜੀ, ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜੀ।
ਅੱਛਾ, ਤੇ ਹੋਰ ਕੀ ਹੈ ਕਿ ਮੁੰਡੇ ਕੁੜੀਆਂ ਦੇ ਵਿਆਹ ਨੂੰ ਲੈ ਕੇ ਜਿਹੜਾ ਸਮਾਜ ਦੇ ਵਿੱਚ ਜਿਹੜੀ ਇੱਕ ਕੁਰੀਤੀ ਜਿਹੜੀ ਫੈਲ ਰਹੀ ਹੈ?
इससे समाज पे बुरा असर पड़ता है जी। जो भी बच्चे बच्चियां पिंड से शादी करवाते हैं जहाँ, इससे अपना समाज से बहुत गलत प्रभाव पड़ता है जी।
ਗਲਤ, ਹਾਂ, ਹਾਂ।
ਤਾਂ ਕਰਕੇ ਇਹ ਕਦਮ ਉਠਾਇਆ ਗਿਆ ਜੀ।
ਅੱਛਾ, ਕੀ ਕਰੋਗੇ ਫਿਰ ਉਹਦੇ 'ਚ ਜੇ ਕੋਈ ਇਸ ਤਰ੍ਹਾਂ ਦਾ ਕਰਦਾ ਹੈ ਤਾਂ?
ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਉਹਨਾਂ ਨੂੰ ਪਿੰਡ 'ਚ ਬਾਹਰ ਕੱਢਿਆ ਜਾਏਗਾ। ਜੇ ਕੋਈ ਪੰਚਾਇਤ ਤੋਂ
ਤੇ ਜੇ ਕੋਈ ਮਦਦ ਕਰਦਾ ਹੈ?
ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਜੀ।
ਤਾਂ ਖਬਰ ਤੁਹਾਡੇ ਨਾਲ ਫਾਜ਼ਿਲਕਾ ਦੇ ਪਿੰਡ ਚੂੜੀਵਾਲਾ ਧੰਨਾ ਤੋਂ ਸਾਂਝੀਆਂ ਕਰਾਂਗੇ, ਜਿੱਥੇ ਪੰਚਾਇਤ ਦੇ ਵੱਲੋਂ ਕਈ ਮਤੇ ਪਾਸ ਕੀਤੇ ਗਏ ਨੇ ਅਤੇ ਇਸ ਮਤਿਆਂ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਇਹ ਵੀ ਜਿਹੜਾ ਮਤਾ ਪਾਸ ਕੀਤਾ ਗਿਆ ਕਿ ਪਿੰਡ ਦੇ ਵਿੱਚ ਕੋਈ ਲਵ ਮੈਰਿਜ ਨਹੀਂ ਕਰਵਾਵੇਗਾ, ਯਾਨੀ ਕਿ ਪ੍ਰੇਮ ਵਿਆਹ ਜਿਹੜਾ ਨਹੀਂ ਕਰਵਾਏਗਾ, ਤੇ ਜੇਕਰ ਕਿਸੇ ਦੇ ਵੱਲੋਂ ਮੁੰਡਾ ਹੋਵੇ ਕੁੜੀ ਹੋਵੇ ਕਰਵਾਇਆ ਜਾਂਦਾ ਹੈ ਤਾਂ ਉਸ ਨੂੰ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਤਾਂ ਮਤੇ ਨੇ ਜਿਹੜੇ ਪੰਚਾਇਤ ਦੇ ਵੱਲੋਂ ਪਾਸ ਕੀਤੇ ਗਏ ਨੇ, ਜਿਸ ਦੇ ਵਿੱਚ ਲਵ ਮੈਰਿਜ ਨੂੰ ਲੈ ਕੇ ਮਤਾ ਪਾਸ ਕੀਤਾ ਗਿਆ। ਲੋਕਾਂ ਦਾ ਤੁਹਾਨੂੰ ਬਿਆਨ ਵੀ ਸੁਣਾਵਾਂਗੇ, ਪਿੰਡ ਵਾਸੀਆਂ ਦੇ ਵੱਲੋਂ ਇਸ ਮੁਤੱਲਕ ਕੀ ਕੁਝ ਆਖਿਆ ਗਿਆ, ਪਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਨਸ਼ਰ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਚਾਇਤ ਜਿਹੜੀ ਇਕੱਠੀ ਹੁੰਦੀ ਹੈ ਅਤੇ ਉਸ ਤੋਂ ਬਾਅਦ ਮਤੇ ਨੇ ਜਿਹੜੇ ਉੱਥੇ ਪਾਏ ਜਾਂਦੇ ਨੇ। ਤੁਹਾਨੂੰ ਦੱਸ ਦਈਏ, ਜਿੱਥੇ ਨਸ਼ੇ ਨੂੰ ਲੈ ਕੇ ਸਖਤੀ ਵਰਤੀ ਗਈ ਹੈ ਪਿੰਡ ਵਾਸੀਆਂ ਦੇ ਵੱਲੋਂ ਕਿ ਜੇਕਰ ਕੋਈ ਵੀ ਨਸ਼ਾ ਕਰਦਾ ਪਾਇਆ ਗਿਆ ਜਾਂ ਫਿਰ ਨਸ਼ਾ ਇੱਧਰ ਉੱਧਰੋਂ ਲਿਆਉਂਦਾ ਵੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਵੀ ਸਖਤ ਕਾਰਵਾਈ ਹੋਵੇਗੀ, ਪਿੰਡ ਦੇ ਵਿੱਚੋਂ ਉਸ ਨੂੰ ਵੀ ਜਿਹੜਾ ਬਾਹਰ ਕੱਢ ਦਿੱਤਾ ਜਾਵੇਗਾ। ਪਰ ਸਭ ਤੋਂ ਵੱਡੀ ਗੱਲ ਕਿ ਜੇਕਰ ਪਿੰਡ ਦੇ ਵਿੱਚ ਕੋਈ ਭੱਜ ਕੇ ਵਿਆਹ ਕਰਵਾਉਂਦਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ ਤੇ ਉੱਥੇ ਹੀ ਜੇਕਰ ਕੋਈ ਪਿੰਡ ਦੇ ਵਿੱਚ ਹੀ ਯਾਨੀ ਕਿ ਲਵ ਮੈਰਿਜ ਕਰਵਾਏਗਾ ਤਾਂ ਉਸ ਨੂੰ ਵੀ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ, ਫਿਰ ਚਾਹੇ ਮੁੰਡਾ ਹੋਵੇ ਕੁੜੀ ਹੋਵੇ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕਾਂ ਦੇ ਵੱਲੋਂ, ਪਿੰਡ ਦੇ ਲੋਕਾਂ ਦੇ ਵੱਲੋਂ ਅਜਿਹੇ ਲੋਕਾਂ ਦੀ ਮਦਦ ਕੀਤੀ ਜਾਵੇਗੀ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਨੂੰ ਵੀ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ। ਤਾਂ ਫਾਜ਼ਿਲਕਾ ਦਾ ਇਹ ਪਿੰਡ ਹੈ ਜਿੱਥੇ ਕਿ ਕਈ ਮਤੇ ਪਾਸ ਕੀਤੇ ਗਏ ਨੇ ਪੰਚਾਇਤ ਦੇ ਵੱਲੋਂ, ਨਸ਼ਿਆਂ ਨੂੰ ਲੈ ਕੇ ਮਤੇ ਪਾਸ ਕੀਤੇ ਗਏ ਨੇ ਕਿ ਜੇਕਰ ਕੋਈ ਨਸ਼ਾ ਕਰਦਾ ਫੜਿਆ ਜਾਂਦਾ ਤਾਂ ਉਸ ਨੂੰ ਜਿਹੜਾ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ ਅਤੇ ਨਸ਼ੇ ਜਿਹੜੇ ਲੋਕ ਨੇ, ਨਸ਼ੇ ਦੇ ਆਦੀ ਨੇ, ਜੇਕਰ ਉਹਨਾਂ ਦੀ ਵੀ ਕਿਸੇ ਦੇ ਵੱਲੋਂ ਮਦਦ ਕੀਤੀ ਜਾਵੇਗੀ ਤਾਂ ਉਸ ਦੇ ਖਿਲਾਫ ਵੀ ਉਸੇ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਕੀਤੀ ਜਾਵੇਗੀ। ਪਰ ਲਵ ਮੈਰਿਜ ਨੂੰ ਲੈ ਕੇ ਵੀ ਮਤਾ ਪਾਸ ਕੀਤਾ ਗਿਆ। ਤੁਹਾਨੂੰ ਸਿੱਧਾ ਬਿਆਨ ਸੁਣਾ ਦਿੰਦੇ ਆ ਕਿ ਪੰਚਾਇਤ ਮੈਂਬਰਾਂ ਦੇ ਵੱਲੋਂ, ਪਿੰਡ ਵਾਸੀ ਨੇ ਜਿਹੜੇ ਪਿੰਡ ਦੇ ਲੋਕ ਨੇ, ਜਦੋਂ ਇਹ ਮਤੇ ਨੇ ਜਿਹੜੇ ਉੱਥੇ ਪੇਸ਼ ਕੀਤੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਕੀ ਕੁਝ ਉਹ ਪਿੰਡ ਦੇ ਲੋਕਾਂ ਦੇ ਵੱਲੋਂ ਆਖਿਆ ਗਿਆ।
ਜੋ ਅੱਜ ਇੱਕ ਨਵੀਂ ਰੂਪਰੇਖਾ ਤਿਆਰ ਹੋ ਰਹੀ ਹੈ, ਉਹਦੇ ਲਈ ਤੁਸੀਂ ਆਵਾਜ਼ ਬੁਲੰਦ ਕੀਤੀ ਹੈ। ਸਰ, ਸਾਡੀ ਪੰਚਾਇਤ ਨੇ ਮਤੇ ਪਾਸ ਕੀਤੇ ਹੈ ਜੀ। ਉਹਦੇ ਵਿੱਚ ਸਭ ਤੋਂ ਪਹਿਲਾਂ ਮਤਾ ਜੀ ਨਸ਼ੇ ਦੇ ਖਿਲਾਫ, ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਹੈ। ਸਰ, ਇਸ ਵਾਰ ਦਾ ਜਿਹੜਾ ਚੁਣਾਵ ਸੀਗਾ, ਇਹ ਸਾਡੇ ਪੂਰੇ ਪਿੰਡ ਦਾ ਜਾਂ ਪੰਜਾਬ ਦਾ ਕਹਿ ਲਈਏ ਨੌਜਵਾਨਾਂ ਦੀ ਆਵਾਜ਼ ਸੀਗੀ ਕਿ ਨਸ਼ੇ ਨੂੰ ਬੰਦ ਕਰਨ ਲਈ ਆਪਾਂ ਕੀ ਉਪਰਾਲੇ ਕਰ ਸਕਦੇ ਹਾਂ। ਉਹਨਾਂ ਵਿੱਚੋਂ ਇਹ ਸਭ ਤੋਂ ਪਹਿਲਾ ਉਪਰਾਲਾ ਹੈ ਕਿ ਨਸ਼ੇ ਨੂੰ ਕਿਸ ਤਰ੍ਹਾਂ ਬੰਦ ਕੀਤਾ ਜਾ ਸਕਦਾ ਹੈ। ਪਿੰਡ ਦੇ ਵਿੱਚ ਜਿਹੜੇ ਸ਼ਰਾਰਤੀ ਤੱਤਵ ਨੇ, ਜਿਹੜੇ ਨਸ਼ੇ ਨੂੰ ਵੇਚਦੇ ਨੇ ਤੇ ਕਿਸੇ ਦੀ ਸ਼ਹਿ ਤੇ ਉਹ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦੇ ਨੇ, ਉਸੇ ਲਈ ਮਤਾ ਪਾਇਆ ਗਿਆ ਕਿ ਜਿਹੜਾ ਵਿਅਕਤੀ ਨਸ਼ਾ ਵੇਚੇਗਾ ਖੁੱਲ੍ਹੇਆਮ, ਜੇ ਕਿਸੇ ਵੀ ਪ੍ਰਕਾਰ ਦੀ ਕੋਈ ਗਲਤ ਹਰਕਤ ਕਰਦਾ ਹੈ ਜਾਂ ਕੋਈ ਵਿਅਕਤੀ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਪੰਚਾਇਤੀ ਮਤਾ ਪਾ ਕੇ ਕੀਤੀ ਜਾਵੇਗੀ।
ਇਹ ਕਿਹੜੇ ਮਾਮਲੇ ਅਕਸਰ ਹੀ ਦੇਖੇ ਗਏ ਹੈ, ਮੁੰਡੇ ਕੁੜੀਆਂ ਵੱਲੋਂ ਜਿਹੜਾ ਪਿੰਡ ਦੇ ਵਿੱਚ ਜਾਂ ਘਰ ਦੇ ਗੁਆਂਢ 'ਚ ਆਮਨੇ ਸਾਹਮਣੇ ਜਿਹੜੇ ਵਿਆਹ ਕਰਾ ਲਏ ਜਾਂਦੇ, ਮਾਤਾ ਪਿਤਾ ਨੂੰ ਜਿਹੜਾ ਹੈਗਾ ਕਾਫੀ ਜਿਹੜੀ ਹੈਗੀ ਸ਼ਰਮਸਾਰ ਹੋਣਾ ਪੈਂਦਾ, ਸ਼ਰਮਿੰਦਗੀ ਹੁੰਦਾ, ਉਸ ਨੂੰ ਲੈ ਕੇ ਵੀ ਇੱਕ ਸਖਤ ਐਕਸ਼ਨ ਜਿਹੜਾ।
ਜੀ, ਜੀ। ਸਰ, ਸਾਡੇ ਪੰਜਾਬ ਦਾ ਮਾਹੌਲ, ਪਿੰਡਾਂ ਦਾ ਮਾਹੌਲ ਤੁਹਾਨੂੰ ਪਤਾ ਜੀ ਬਹੁਤ ਵਧੀਆ ਰੱਬ ਰੂਪੀ ਕਹਿ ਸਕਦੇ ਹਾਂ ਕਿ ਸਾਰੇ ਪਿੰਡ ਦਾ ਭਾਈਚਾਰਾ ਇਕੱਠਾ ਰਹਿੰਦਾ ਜੀ ਤੇ ਪਿੰਡ ਹੀ ਸਾਡਾ ਪਰਿਵਾਰ ਹੁੰਦਾ ਹੈ। ਤੇ ਉੱਥੇ ਕੁਝ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ ਕਿ ਜਿਨ੍ਹਾਂ ਕਰਕੇ ਮਾਂ ਪਿਓ ਨੂੰ ਜੀ ਸਾਰੀ ਉਮਰ ਲਈ ਦਾਗੀ ਹੋਣਾ ਪੈਂਦਾ ਹੈ ਤੇ ਉਹਨਾਂ ਨੂੰ ਨੀਵਾਂ ਮਹਿਸੂਸ ਕਰਨਾ ਪੈਂਦਾ ਹੈ ਤੇ ਉਹ ਸਮਾਜ ਵਿੱਚ ਕਿਸੇ ਵੀ ਨਾਲ ਅੱਖਾਂ ਨਹੀਂ ਮਿਲਾ ਸਕਦੇ। ਇਹ ਕਿਉਂ ਹੁੰਦਾ ਹੈ ਸਰ? ਕਿਉਂਕਿ ਸਰ ਮਾਂ ਪਿਓ ਸਦਾ ਆਪਣੇ ਬੱਚਿਆਂ ਨੂੰ ਇਹੀ ਚਾਹੁੰਦੇ ਆ ਕਿ ਵੱਡੇ ਲਿਖੇ ਕੋਈ ਨੌਕਰੀ ਲੱਗੇ, ਕੋਈ ਵਧੀਆ ਇਨਸਾਨ ਬਣੇ। ਮਾਂ ਪਿਓ ਦੀ ਸਾਰੀ ਉਮਰ ਦੀ ਕਮਾਈ ਉਹਨਾਂ ਦੇ ਉੱਤੇ ਲੱਗ ਜਾਂਦੀ ਹੈ ਤੇ ਆਖਿਰ 'ਚ ਜਦੋਂ 20 ਸਾਲ ਦੇ, 18 ਸਾਲ ਦੇ, 24 ਸਾਲ ਦੇ ਜਦੋਂ ਮੁੰਡੇ ਕੁੜੀਆਂ ਹੋ ਜਾਂਦੇ ਨੇ ਤੇ ਮਾਂ ਪਿਓ ਦੀ ਸਾਰੀ ਕਮਾਈ ਨੂੰ ਪਿੱਛੇ ਛੱਡ ਕੇ ਉਹਨਾਂ ਤੇ ਦਾਗ ਲਾ ਕੇ ਉਹ ਇੱਕ ਅਜਿਹਾ ਕਦਮ ਚੁੱਕ ਲੈਂਦੇ ਜਿਨ੍ਹਾਂ ਕਰਕੇ ਪਿੰਡ ਦਾ ਮਾਹੌਲ, ਸਾਡੇ ਪਿੰਡ ਦਾ ਸੰਸਕ੍ਰਿਤੀ ਭਾਈਚਾਰਾ ਖਰਾਬ ਹੋ ਜਾਂਦਾ ਹੈ ਤੇ ਉਹਦੇ ਲਈ ਪੰਚਾਇਤ ਨੇ ਇਹ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ ਕਿ ਅਗਰ ਕੋਈ ਵੀ ਵਿਅਕਤੀ ਜਾਂ ਮੁੰਡੇ ਜਾਂ ਕੁੜੀਆਂ ਇਹ ਜਿਹਾ ਕੋਈ ਕਦਮ ਚੁੱਕਦੀਆਂ ਨੇ ਤਾਂ ਪੰਚਾਇਤ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਮਤਾ ਪਾਇਆ ਜਾਵੇਗਾ ਤੇ ਜਿਹੜਾ ਵਿਅਕਤੀ ਇਸ ਕੰਮ ਦੇ ਵਿੱਚ ਉਹਨਾਂ ਦਾ ਕੋਈ ਸਹਿਯੋਗ ਕਰੇਗਾ, ਉਹਦੇ ਖਿਲਾਫ ਵੀ ਪੰਚਾਇਤ ਪੂਰਾ ਸਖਤ ਐਕਸ਼ਨ ਲਏਗੀ ਸਰ ਜੀ।
ਇਹ ਠੀਕ ਹੈ, ਪੰਚਾਇਤਾਂ ਨੂੰ ਕਰਨਾ ਚਾਹੀਦਾ, ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਜੀ, ਕਰਨਾ ਚਾਹੀਦਾ, ਕਰਨਾ ਚਾਹੀਦਾ, ਕਿਉਂਕਿ ਪਿੰਡ ਦਾ ਜੋ ਭਾਈਚਾਰਾ ਹੈ ਉਹ ਬਣਿਆ ਰਹਿਣਾ ਚਾਹੀਦਾ ਹੈ, ਕਿਉਂਕਿ ਇਹਨਾਂ ਵਿੱਚ ਜਾਤਾਂ ਪਾਤਾਂ ਦਾ ਵੀ ਮੁੱਦਾ ਉਠਾ ਲੈਂਦੇ ਨੇ ਤੇ ਪਿੰਡ ਦਾ ਜਿਹੜਾ ਸ਼ਾਂਤੀਮਈ ਮਾਹੌਲ ਹੁੰਦਾ ਹੈ, ਇਹ ਕੁਝ ਅਜਿਹੇ ਕਦਮ ਜਾਂ ਸ਼ਰਾਰਤੀ ਅਨਸਰ ਆਪਾਂ ਕਹਿ ਸਕਦੇ ਹਾਂ ਜਿਹੜੇ ਮਾਹੌਲ ਨੂੰ ਵਿਗਾੜਨ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਇਹ ਕਰਨਾ ਚਾਹੀਦਾ ਹੈ।
ਇਹ ਫੈਸਲੇ ਨਸ਼ੇ ਦੇ ਖਿਲਾਫ ਹੈ ਜੀ। ਸਭ ਤੋਂ ਪਹਿਲਾਂ ਤਾਂ ਨਸ਼ੇ ਦੇ ਖਿਲਾਫ ਜੋ ਫੈਸਲੇ ਲਏ ਗਏ ਹੈ ਜੀ। ਹਾਂਜੀ।
ਕੀ ਹੈ ਕੀ ਉਹਦੇ ਚ?
ਉਹਦੇ 'ਚ ਇਹ ਹੈ ਜੀ, ਜਿਹੜੇ ਪਿੰਡ 'ਚ ਨਸ਼ਾ ਵੇਚ ਰਹੇ ਹੈ, ਚਾਹੇ ਕੋਈ ਮੈਡੀਕਲ ਸਟੋਰ ਹੈ ਜੀ ਜਾਂ ਵੈਸੇ ਕੋਈ ਨਸ਼ਾ ਵੇਚ ਰਿਹਾ है, उनके खिलाफ है, मतलब हमारी जो पंचायत है वो काम कर रही है।
अच्छा, तो क्या उसमें क्या लिखा क्या है गया?
हाँ जी। उसमें लिखा गया है जी, अगर कोई नशा पकड़ा जाता है जी और उसकी कोई मदद भी करता है तो पंचायत हमारी उसके भी खिलाफ है जी।
अच्छा, तो क्या और क्या है मतलब?
हाँ जी। हमने 4-5 मते पाए हैं जी। एक जो।